ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕਾਟਨ ਦੇ ਸੂਟ ਲੈ ਕੇ ਆਏ ਜੀ। ਕਾਟਨ ਦੇ ਸੂਟ ਦੇ ਉੱਪਰ ਵਰਕ ਕੀਤਾ, ਬਹੁਤ ਹੀ ਸਿੰਪਲ ਸੋਬਰ ਜਿਹੇ ਸੂਟ ਆ ਜਿਹੜੇ ਆਪਾਂ ਨੇ ਰੈਡੀ ਕੀਤੇ ਆ। ਫੈਬਰਿਕ ਵੀ ਆਪਾਂ ਨੇ ਪਿਓਰ ਕੈਮਰਿਕ ਕਾਟਨ ਜਿਹੜੀ ਯੂਜ਼ ਕੀਤੀ ਆ ਰਾਮਟੈਕਸ ਦੀ ਜੀ। ਇਹਦੇ ਵਿੱਚ ਆਪਾਂ ਨੇ ਜੀ ਜਿਹੜੇ 4 ਸੂਟ ਰੈਡੀ ਕੀਤੇ ਨੇ, ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਛ ਹੈ ਜਿਹੜਾ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਇਹਦੇ ਵਿੱਚ ਆਪਾਂ ਨੇ ਵੀਰੇ ਫਸਟ ਸੂਟ ਰੈਡੀ ਕੀਤਾ ਹੈਗਾ, ਰਾਮਟੈਕਸ ਦੀ ਕੈਮਰਿਕ ਕਾਟਨ ਦੇ ਉੱਪਰ ਰੈਡੀ ਕੀਤਾ। ਬਹੁਤ ਹੀ ਸੌਫਟ ਸਟੱਫ ਹੈਗਾ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋਗੇ ਮੈਂ ਸਿੰਗਲ ਦੇ ਨੀਚੇ ਹੱਥ ਰੱਖਿਆ, ਬਿਲਕੁਲ ਲਾਈਨਿੰਗ ਲਗਾਉਣ ਦੀ ਕੋਈ ਲੋੜ ਨਹੀਂ ਹੈਗੀ ਇਹਦੇ ਨੀਚੇ। ਤੇ ਇਹ ਆਪਾਂ ਨੇ ਸੂਟ ਰੈਡੀ ਕੀਤੇ ਨੇ। ਇਹ ਵਾਲਾ ਜਿਹੜਾ ਘੇਰੇ ਦਾ ਵਰਕ ਆ ਗਿਆ, ਅਗਰ ਕੋਈ ਕਸਟਮਰ ਕਟਿੰਗ ਕਰਵਾਉਣਾ ਚਾਹੁੰਦਾ ਕਟਿੰਗ ਵੀ ਕਰਵਾ ਸਕਦਾ, ਅਗਰ ਕੋਈ ਵਿਦਆਊਟ ਕਟਿੰਗ ਲੈਣਾ ਚਾਹੁੰਦਾ ਤਾਂ ਤੁਸੀਂ ਵਿਦਆਊਟ ਕਟਿੰਗ ਵੀ ਇਹ ਜਿਹੜਾ ਲੈ ਸਕਦੇ ਹੋ ਜੀ। ਇਹ ਵਾਲਾ ਆ ਗਿਆ ਘੇਰੇ ਦਾ work, same as it is he work ਆਪਾਂ ਨੇ ਬਾਹਾਂ ਦੇ ਉੱਪਰ ਕੀਤਾ ਸੀ। ਇਹਦੇ ਪ੍ਰਾਈਸ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੀ। ਇਹ ਸੈਕਿੰਡ ਸੂਟ ਆ ਗਿਆ ਜਿਹੜਾ, ਇਹ ਕਾਟਨ ਸਟੱਫ ਨਹੀਂ ਹੈਗਾ ਵੀਰੇ, ਇਹ ਸਿਮਰ ਦਾ ਸਟੱਫ ਆ ਗਿਆ। ਇਹਦੇ ਵੀ ਘੇਰੇ ਦੇ ਉੱਪਰ ਵਰਕ ਕੀਤਾ, ਤੁਸੀਂ ਦੇਖ ਸਕਦੇ ਹੋ। ਸਟੱਫ ਬਹੁਤ ਵਧੀਆ ਸੋਹਣਾ ਹੈਗਾ। ਕਲਰ ਇਹਦਾ ਐਕਚੁਅਲ 'ਚ ਇਹ ਵਾਲਾ ਹੈਗਾ, ਇੱਧਰੋਂ ਥੋੜ੍ਹਾ ਜਿਹਾ ਲਾਈਟ ਆਉਂਦਾ ਹੈਗਾ। ਇਹਦੇ ਵੀ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ। ਤੇ ਇੱਕ ਸੂਟ ਆਪਾਂ ਨੇ ਇਹ ਵਾਲਾ ਕੀਤਾ, ਗੀਜ਼ਾ ਕਾਟਨ ਦੇ ਉੱਪਰ ਕੀਤਾ ਹੈਗਾ। ਇਹਦੇ ਵੀ ਨੀਚੇ ਲਾਈਨਿੰਗ ਦੀ ਲੋੜ ਨਹੀਂ ਹੈਗੀ। ਇਹਦੇ ਵੀ ਆਪਾਂ ਨੇ ਘੇਰੇ ਦੇ ਵਰਕ ਕੀਤਾ ਹੈਗਾ ਐਂਡ ਬਾਹਾਂ 'ਤੇ ਵਰਕ ਕੀਤਾ ਜੀ। ਇੱਕ ਸੂਟ ਆਪਣੇ ਕੋਲੇ ਇਹ ਵਾਲਾ ਰੈਡੀ ਕੀਤਾ ਹੋਇਆ ਹੈਗਾ, ਇਹ ਵੀ ਘੇਰੇ 'ਤੇ ਵਰਕ ਕੀਤਾ ਹੋਇਆ ਜੀ ਐਂਡ ਬਾਹਾਂ 'ਤੇ ਵਰਕ ਕੀਤਾ। ਸੇਮ ਹੀ ਇਹ ਫੈਬਰਿਕ ਯੂਜ਼ ਕੀਤੀ ਹੋਈ ਹੈ, ਰਾਮਟੈਕਸ ਦੀ ਕੈਮਰਿਕ ਕਾਟਨ ਯੂਜ਼ ਕੀਤੀ ਹੋਈ ਹੈ ਜੀ ਇਹਦੇ ਲਈ ਵੀ। ਜਿਹੜਾ ਵੀਰੇ ਇਹਨਾਂ ਦਾ ਪ੍ਰਾਈਜ਼ ਹੈਗਾ ਗਾ, ਇਹਨਾਂ ਦਾ ਪ੍ਰਾਈਜ਼ ਜਿਹੜਾ ਦੋਨੋਂ ਸੂਟਾਂ ਦਾ, ਇਹਨਾਂ ਦਾ ਤਾਂ ਹੈਗਾ 1000 ਰੁਪਇਆ। 1000 ਰੁਪਏ ਦੇ ਵਿੱਚ ਰੈਡੀ ਹੋਏ ਨੇ। ਰਾਮਟੈਕਸ ਦੀ ਕੈਮਰਿਕ ਕਾਟਨ ਯੂਜ਼ ਕੀਤੀ। ਅਗਰ ਆਪਾਂ ਨਾਰਮਲ ਕਾਟਨ ਯੂਜ਼ ਕਰਦੇ ਹਾਂ ਤਾਂ ਪ੍ਰਾਈਜ਼ ਥੋੜ੍ਹਾ ਜਿਹਾ ਕੀ ਹੈ ਲੈਸ ਹੋ ਜਾਊਗਾ ਹੋਰ। ਇਹ ਆਪਾਂ ਨੇ ਉਹਨਾਂ ਨੂੰ ਕਸਟਮਰ ਨੂੰ ਰੈਡੀ ਕਰਕੇ ਵਿਦਆਊਟ ਦੁਪੱਟਾ ਪਿਆ 1500 ਦਾ। ਇਹ ਦੋਨੋਂ ਸੂਟ ਨੇ ਜਿਹੜੇ, ਸੌਰੀ, ਇਹ ਵਾਲਾ ਸੂਟ ਇਹ ਆਪਣੇ ਕੋਲੇ ਐਕਸਟਰਾ ਰੈਡੀ ਕੀਤਾ ਹੋਇਆ ਸੀ, ਇਹ ਵੀ ਕਸਟਮਰ ਦਾ ਭੇਜਣਾ ਆਪਾਂ ਨੇ। ਇਹ ਵਾਲਾ ਵੀ ਸੂਟ ਸੇਮ ਪ੍ਰਾਈਸ ਦੇ ਵਿੱਚ ਹੀ ਪੈਂਦਾ ਹੈਗਾ। ਇਹਨਾਂ ਸਾਰੇ ਸੂਟਾਂ ਦਾ ਪ੍ਰਾਈਸ ਸੇਮ ਆ। ਅਗਰ ਤੁਸੀਂ ਵੀ ਇੱਦਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਨੰਬਰ 'ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰੋ। 9854462231 ਵਾਲੇ ਨੰਬਰ 'ਤੇ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇਹ ਵਾਲਾ ਜਿਹੜਾ ਵਰਕ ਆ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ। ਅਗਰ ਤੁਸੀਂ ਸਿੰਪਲ ਨਾਰਮਲ ਕਾਟਨ ਦੇ ਉੱਪਰ ਕਰਵਾਉਣੇ ਹੋ ਤਾਂ ਪ੍ਰਾਈਸ ਜਿਹੜਾ ਥੋੜ੍ਹਾ ਲੈਸ ਹੋ ਜਾਊਗਾ ਜੀ, ਜਿੱਦਾਂ ਗਲੇਸ ਜਾਮ ਆ ਜਾਂਦੀ ਆ ਅਤੇ ਉਹਦੇ ਉੱਤੇ ਪ੍ਰਾਈਜ਼ ਥੋੜ੍ਹਾ ਜਿਹਾ ਘੱਟ ਜੂਗਾ ਆਪਣਾ। ਇਹ ਮੈਂ ਤੁਹਾਨੂੰ ਜਿਹੜਾ ਪ੍ਰਾਈਸ ਦੱਸਿਆ ਰਾਮਟੈਕਸ ਦੀ ਕੈਮਰਿਕ ਕਾਟਨ ਦੇ ਉੱਪਰ ਪ੍ਰਾਈਸ ਦੱਸਿਆ ਜੀ। ਅਗਰ ਵੀਰੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you ਜੀ।